ਭਾਰਤੀ ਕਬਜ਼ੇ ਵਾਲੇ ਪੰਜਾਬ 'ਚ, ਕੈਨੇਡਾ 'ਚ ਤੇ ਕਈ ਹੋਰਨਾਂ ਮੁਲਕਾਂ 'ਚ ਜਿਹੜੇ ਇੰਡੀਅਨ ਪੁਲਿਸ ਦੇ ਜਿਹੜੇ ਪ੍ਰੋਕਸੀ ਟੋਲੇ ਨੇ, ਮੈਂ ਪ੍ਰੋਕਸੀ ਟੋਲੇ ਕਹਾਂਗਾ ਉਹਨਾਂ ਨੂੰ, ਗੈਂਗਸਟਰ ਨੇ ਉਹ। ਉਹ ਪ੍ਰੋਕਸੀ ਟੋਲਿਆਂ ਨੇ ਕਈ ਸਿੱਖ ਜੁਝਾਰੂਆਂ ਤੇ ਉਹਨਾਂ ਦੇ ਨਾਲ ਸੰਬੰਧਿਤ ਜਿਹੜੇ ਸਮਰਥਕ ਨੇ ਜਾਂ ਖਾਲਿਸਤਾਨ ਨੂੰ ਕਿਤੇ ਨਾ ਕਿਤੇ ਸਮਰਥਨ ਦਿੰਦੇ ਨੇ ਜਾਂ ਸਾਡੇ ਮੁਜ਼ਾਹਰਿਆਂ ਦੇ ਵਿੱਚ, ਧਰਨਿਆਂ ਦੇ ਵਿੱਚ, ਰੈਲੀਆਂ ਦੇ ਵਿੱਚ ਹਿੱਸਾ ਲੈਂਦੇ ਨੇ, ਉਹਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਉਹਨਾਂ ਨੇ। ਉਹਦੇ ਚੋਂ ਬੰਦਾ ਫੜਿਆ ਜਾਂਦਾ ਜਿਹੜਾ ਇੰਡੀਅਨ ਸਟੇਟ ਦਾ ਬੁਲਾਰਾ, ਖਾਸ ਕਰਕੇ ਇਹੋ ਜਿਹੇ ਮਾਮਲਿਆਂ 'ਚ ਸੌਫਟ transnationalrepression ਬਣ ਕੇ ਉਹ ਸਾਡੇ ਸਾਹਮਣੇ ਆਉਂਦਾ। ਤੇ ਇੰਡੀਅਨ ਪੁਲਿਸ ਦੇ ਇਸ ਖਤਰਨਾਕ ਸਿਸਟਮ ਦਾ ਇੱਕ ਬੁਲਾਰਾ ਰਿਤੇਸ਼ ਲੱਖੀ। ਸ਼ੁਰੂ ਸ਼ੁਰੂ ਦੇ ਵਿੱਚ ਭਾਈ ਗੁਰਦੇਵ ਸਿੰਘ ਕੌਂਕੇ ਅਤੇ ਕੁਝ ਅਜਿਹੇ ਮਸਲਿਆਂ ਬਾਰੇ ਗੱਲਬਾਤ ਕਰਕੇ ਜਾਂ ਕੁਝ ਖਾੜਕੂ ਸਿੰਘਾਂ ਬਾਰੇ ਗੱਲਬਾਤ ਕਰਕੇ ਉਸਨੇ ਸਿੱਖ ਲੋਕਾਂ ਦਾ ਇੱਕ ਨੈਟਵਰਕ, ਸਿੱਖ ਲੋਕਾਂ ਦੀ ਇੱਕ ਵੱਡੀ ਗਿਣਤੀ ਆਪਣੇ ਨਾਲ ਜੋੜ ਲਈ। ਕਤਲ ਹੁੰਦੇ ਨੇ, ਕਤਲ ਕਰਦੇ ਨੇ ਇੰਡੀਅਨ ਗੈਂਗਸਟਰ। ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹਨਾਂ ਕਤਲਾਂ ਦੀ ਡਿਟੇਲ ਪੰਜਾਬ ਪੁਲਿਸ ਦੇ ਨਹੀਂ ਸਕਦੀ, ਇੰਡੀਅਨ ਪੁਲਿਸ ਦੇ ਨਹੀਂ ਸਕਦੀ। ਕਿਵੇਂ ਦੇਗੀ? ਐਕਸ਼ਨ ਇੱਧਰ ਹੋ ਰਿਹਾ, ਗੈਂਗਸ ਗੈਂਗਸਟਰ ਇੱਧਰ ਹੋ ਰਹੇ ਨੇ, ਕੰਮ ਇੱਧਰ ਕੀਤਾ ਜਾ ਰਿਹਾ। ਤੇ ਕੀ ਹੈ ਕਿ ਇੰਡੀਅਨ ਸਟੇਟ ਜੇ ਕੋਈ ਬਿਆਨ ਦੇਵੇਗੀ ਉਸ ਦੇ ਉੱਤੇ ਤਾਂ ਉਹ ਜਾਂਚ ਪੜਤਾਲ ਦੇ ਸਿੱਧੇ ਘੇਰੇ 'ਚ ਆਏਗੀ। ਇਸ ਕਰਕੇ ਪੱਤਰਕਾਰੀ ਨੂੰ ਮਾਧਿਅਮ ਬਣਾ ਕੇ, ਯੂਟਿਊਬਿੰਗ ਨੂੰ ਮਾਧਿਅਮ ਬਣਾ ਕੇ, ਇੱਕ ਮੀਡੀਅਮ ਜ਼ਰੀਆ ਬਣਾ ਕੇ ਪੁਲਿਸ ਦਾ ਜਿਹੜਾ ਪੱਖ ਆ ਆਮ ਲੋਕਾਂ ਦੇ ਵਿੱਚ, ਆਮ ਸਿੱਖਾਂ ਦੇ ਵਿੱਚ ਇਸ ਤਰੀਕੇ ਨਾਲ ਵਿਛਾਇਆ ਜਾਂਦਾ, ਵਿਚਾਰ ਪੁਲਿਸ ਦਾ ਫੈਲਾਇਆ ਜਾਂਦਾ ਤਾਂ ਕਿ ਅਮਰੀਕਾ ਅਤੇ ਕੈਨੇਡਾ ਦੇ ਜਿਹੜੇ ਸਿੱਖ ਨੇ ਉਹ ਇਹਨਾਂ ਕਤਲਾਂ ਦੇ ਉੱਤੇ ਰੌਲਾ ਰੱਪਾ ਨਾ ਪਾਉਣ। ਤੇ ਇੰਡੀਅਨ ਸਟੇਟ ਦਾ ਜੋ ਬੁਲਾਰੇ ਦਾ ਰੂਪ ਆ ਇੱਕ ਤਰ੍ਹਾਂ ਦਾ, ਉਹ ਨਿਭਾਇਆ ਜਾ ਰਿਹਾ ਇਹਨਾਂ ਇਹਨਾਂ ਵੱਲੋਂ, ਉਹ ਰੋਲ ਆ ਜਿਹੜਾ ਉਹ ਨਿਭਾਇਆ ਜਾ ਰਿਹਾ। ਉਸ ਭੂਮਿਕਾ ਨੂੰ ਨਿਭਾਉਂਦਿਆਂ ਹੋਇਆਂ ਇਹਨਾਂ ਲੋਕਾਂ ਵੱਲੋਂ ਇੱਕ ਵੱਖਰੇ ਤਰ੍ਹਾਂ ਦਾ ਬਿਰਤਾਂਤ ਆ ਜਿਹੜਾ ਉਹ ਸਾਡੇ ਲੋਕਾਂ ਦੇ ਮਨਾਂ ਮਸਤਕਾਂ ਦੇ ਉੱਤੇ ਬਿਠਾਇਆ ਜਾ ਰਿਹਾ, ਛੱਡਿਆ ਜਾ ਰਿਹਾ।